ਬੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਰੇ ਡਰਾਈਵਰ ਵੀਰਾਂ ਨੂੰ ਵਧਾਈ ਦਿੰਦੇ ਆ। ਸਾਡੇ ਸਾਥੀ ਫਰੀਦਕੋਟ ਤੋਂ ਮੇਜਰ ਸਿੰਘ ਜੀ ਭੱਟੀ ਸਾਹਿਬ ਸਾਡੇ ਕੋਲੇ ਪਹੁੰਚੇ ਆ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ, welcome. ਔਰ ਬਾਈ ਜੀ, ਗੱਲ ਸਾਡੇ ਕੋਲੇ ਆ ਵੀ ਅੱਜ ਦਾ ਐਮਪੀ ਦੇ ਇਲੈਕਸ਼ਨ ਚੱਲ ਰਿਹਾ ਹੈ, ਬਿਗਲ ਵੱਜ ਚੁੱਕਾ ਹੈ, ਪੂਰੇ ਹਿੰਦੁਸਤਾਨ ਦੀ ਅੱਖ ਹੈ ਸੈਂਟਰ ਤੇ, ਪਰ ਉਹਦੇ ਵਿੱਚ ਵੱਡਾ ਯੋਗਦਾਨ ਜਿਹੜਾ ਡਰਾਈਵਰਾਂ ਦਾ ਹੈ। ਡਰਾਈਵਰਾਂ ਨੂੰ ਬਹੁਤ ਲੰਮੇ ਸਮੇਂ ਤੋਂ ਪਿੱਛੇ ਛੱਡਿਆ ਗਿਆ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਡਰਾਈਵਰਾਂ ਦਾ ਹੱਕ ਬਣਦਾ ਹੈ, ਉਹ ਸਰਕਾਰ ਦੇ ਅੰਦਰ ਜਾ ਕੇ ਹੀ ਮੰਗਿਆ ਜਾ ਸਕਦਾ ਹੈ, ਬਾਹਰੋਂ ਨਹੀਂ ਸਾਨੂੰ ਕਿਸੇ ਨੇ ਦੇਣਾ। ਤਾਂ ਬਾਈ ਸਾਡੇ ਕੋਲੇ ਪਹੁੰਚੇ ਆ ਭੱਟੀ ਸਾਹਿਬ, ਅਸੀਂ ਇਹਨਾਂ ਦਾ ਛੋਟੇ ਹਾਥੀ ਜਿੱਪ ਜੀਪ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਡਰਾਈਵਰ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਾਂ ਆਪਣੇ ਡਰਾਈਵਰਾਂ ਦੀ ਖਾਤਰ ਬਾਈ ਲੜ ਰਹੇ ਵੀਰ ਮੇਜਰ ਸਿੰਘ ਜੀ ਨੂੰ ਸਾਥ ਦਈਏ, ਆਪਣਾ ਇੱਕ ਕੀਮਤੀ ਵੋਟ ਇਹਨਾਂ ਦੇ ਹੱਕ ਵਿੱਚ ਪਾਈਏ ਤੇ ਆਉਣ ਵਾਲੇ ਸਮੇਂ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਸਾਡੇ ਤੇ ਦੂਜੀਆਂ ਸਰਕਾਰਾਂ ਦਾ ਜਾਂ ਜਿਹੜੀ ਆਮ ਸਰਕਾਰ ਚੱਲ ਰਹੀ ਹੈ, ਇਹ ਜ਼ਿਆਦਾ ਬੋਝ ਨਾ ਪਾ ਸਕੇ। ਜੇ ਸਾਡੇ ਡਰਾਈਵਰ ਵੀਰਾਂ ਦੇ ਹੱਥ ਤਕੜੇ ਹੋਣਗੇ, ਕਾਮਯਾਬ ਹੋਣਗੇ, ਤਾਂ ਅਸੀਂ ਆਪਦੀ ਹਰ ਲੜਾਈ ਪੂਰੇ ਹਿੰਦੁਸਤਾਨ ਦੇ ਵਿੱਚ ਲੜ ਸਕਾਂਗੇ। ਜੇ ਸਾਡੇ ਨੌਜਵਾਨ ਅੱਗੇ ਆਉਣਗੇ ਡਰਾਈਵਰ ਵੀਰ, ਕਿਉਂਕਿ ਜਿਹੜਾ ਡਰਾਈਵਰ ਮਹਿਕਮਾ ਨਾ ਵਾ ਜੀ, ਇਹਨੂੰ ਬਹੁਤ ਔਕੜਾਂ ਪੈਂਦੀਆਂ, ਦਿਨ ਰਾਤ ਚੱਲਣਾ ਪੈਂਦਾ, ਐਕਸੀਡੈਂਟ ਹੋ ਜਾਂਦਾ। ਜਿਹੜਾ ਸਰਕਾਰ ਨੇ ਪਿੱਛੇ ਇਹ ਫੈਸਲਾ ਲਿਆ ਵੀ ਜੇ ਡਰਾਈਵਰ ਤੋਂ ਐਕਸੀਡੈਂਟ ਹੋ ਜਾਂਦਾ ਹੈ ਤਾਂ ਉਹਨੂੰ 10 ਲੱਖ ਰੁਪਈਆ ਜੁਰਮਾਨਾ, 7 ਸਾਲ ਦੀ ਜਿਹੜੀ ਸਜ਼ਾ ਦਿੱਤੀ ਜਾਊਗੀ। ਇਹ ਅਸੀਂ ਸਰਕਾਰ ਤੇ ਦਬਾਅ ਪਾਵਾਂਗੇ ਵੀ ਇਹੋ ਜਿਹੇ ਜਿਹੜੇ ਘਟਨਾਵਾਂ ਅੱਗੇ ਨਾ ਆਉਣ। ਡਰਾਈਵਰ ਵੀ ਫੌਜੀਆਂ ਵਾਂਗ ਬਹੁਤ ਸੇਵਾ ਕਰਦੇ ਆ, ਕਿਉਂਕਿ ਢੋਆ ਢੋਆਈ ਦਾ ਕੰਮ ਸਭ ਤੋਂ ਜ਼ਿਆਦਾ ਡਰਾਈਵਰ ਕਰਦੇ ਪਏ ਜੀ ਇਸ ਟਾਈਮ, ਦਿਨ ਰਾਤ ਨਹੀਂ ਸੌਂਦੇ ਪਰਿਵਾਰ ਦੀ ਖਾਤਰ। ਅਸੀਂ ਇਹੀ ਪੂਰੇ ਪੰਜਾਬ ਦੇ ਵਿੱਚ ਅੱਜ ਬੇਨਤੀ ਕਰਾਂਗੇ ਕਿ ਬਾਈ ਜੀ, ਜਿੰਨੇ ਸਾਡੇ ਡਰਾਈਵਰ ਵੀਰ ਆ, ਸਾਰਾ ਅਸੀਂ ਮੁਲਾਕਾਤ ਵੀ ਕਰਾਂਗੇ। ਜਿੱਥੇ ਜਿੱਥੇ ਡਰਾਈਵਰ ਆ, ਜਿੱਪ ਵਾਲਾ, ਜੀਪ ਵਾਲਾ, ਪਿਕਅਪ ਵਾਲਾ, ਬਲੈਰੋ, ਕੋਈ ਵੀ ਆ, ਸਾਰੇ ਟਿੱਪਰਾਂ ਵਾਲੇ, ਘੋੜਿਆਂ ਵਾਲੇ, ਉਹ ਬਾਈ ਜੀ ਆਪਣਾ ਆਪ ਕੀਮਤੀ ਵੋਟ ਆਪਣੇ ਵੀਰਾਂ ਨੂੰ, ਜਿੱਥੇ ਆਪਣੇ ਖੜੇ ਆ ਵੀਰ, ਸਾਰਿਆਂ ਨੂੰ ਇੱਕ ਕੀਮਤੀ ਵੋਟ ਪਾ ਕੇ ਇਹਨੂੰ ਕਾਮਯਾਬ ਕਰੀਏ। ਆਉਣ ਵਾਲੀ ਜਿਹੜੀ ਸਰਕਾਰ ਹੈ ਉੱਥੇ ਪਹੁੰਚੇ ਤੇ ਆਪਣੀ ਗੱਲਬਾਤ ਕਰ ਸਕੀਏ, ਆਪਾਂ ਬਚ ਸਕੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਜਿੰਦਾਬਾਦ।
ਜਨਸੇਵਾ ਡਰਾਈਵਰ ਪਾਰਟੀ ਜਨਸੇਵਾ ਡਰਾਈਵਰ ਪਾਰਟੀ
ਜਿੰਦਾਬਾਦ।